Badla. ਸਿੱਧਾ ਬਦਲਾ ਲੈਣ ਵਾਲੇ ਐਨੇ ਖ਼ਤਰਨਾਕ ਨਹੀਂ ਹੁੰਦੇ। ਸਿੱਧਾ ਬਦਲਾ ਲੈਣ ਵਾਲੇ ਐਨੇ ਖ਼ਤਰਨਾਕ ਨਹੀਂ ਹੁੰਦੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਤੂੰ ਸਮਝ ਸਕੇ ਨਾ ਚਾਲਾਂ ਨੂੰ, ਕਿਵੇਂ ਕਰੇਂਗਾ ਅੱਗੇ ਢਾਲਾਂ ਨੂੰ। ਤੂੰ ਸਮਝ ਸਕੇ ਨਾ ਚਾਲਾਂ ਨੂੰ, ਕਿਵੇਂ ਕਰੇਂਗਾ ਅੱਗੇ ਢਾਲਾਂ ਨੂੰ। ਪਤਾ ਲੱਗੇ ਨਾ ਹੋ ਕੀ ਰਿਹਾ, ਐਸੇ ਢੰਗ ਵਰਤਦੇ ਰਹਿੰਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਦੋਸਤ ਨੇ ਬਦਲਾ ਆ ਦਿੱਤਾ, ਪੁੱਤ ਨਸ਼ਿਆਂ ਉੱਤੇ ਲਾ ਦਿੱਤਾ। ਦੋਸਤ ਨੇ ਬਦਲਾ ਆ ਦਿੱਤਾ, ਪੁੱਤ ਨਸ਼ਿਆਂ ਉੱਤੇ ਲਾ ਦਿੱਤਾ। ਹੁਣ ਪੁੱਤ ਕਰੇ ਬਰਬਾਦੀ ਘਰ, ਮਾਪਿਆਂ ਨੂੰ ਝੱਲਣੇ ਪੈਂਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਪਹਿਲਾਂ ਐਨ ਹਾਮੀ ਭਰ ਦੇਣੀ, ਫਿਰ ਜਾਣ ਕੇ ਦੇਰੀ ਕਰ ਦੇਣੀ। ਪਹਿਲਾਂ ਐਨ ਹਾਮੀ ਭਰ ਦੇਣੀ, ਫਿਰ ਜਾਣ ਕੇ ਦੇਰੀ ਕਰ ਦੇਣੀ। ਜਦ ਮੌਕਾ ਹੱਥੋਂ ਨਿਕਲ ਜਾਵੇ, ਫਿਰ ਆ ਕੇ ਸੌਰੀਆਂ ਕਹਿੰਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਜੋ ਲੋੜ ਵੇਲੇ ਕਿਤੇ ਚਲ ਜਾਵੇ, ਆਉਣ ਦਾ ਕਹਿ ਕੇ ਨਾ ਆਵੇ। ਜੋ ਲੋੜ ਵੇਲੇ ਕਿਤੇ ਚਲ ਜਾਵੇ, ਆਉਣ ਦਾ ਕਹਿ ਕੇ ਨਾ ਆਵੇ। ਵਾਅਦੇ ਤੇ ਯਕੀਨ ਜਿਨ੍ਹਾਂ ਦੇ, ਉਹੀ ਲੋਕ ਜੜ੍ਹਾਂ 'ਚ ਬਹਿੰਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਇਹੋ ਜਿਹੇ ਲੋਕਾਂ ਨਾਲ ਲੜਨਾ ਨਹੀਂ, ਇਹੋ ਜਿਹੇ ਲੋਕਾਂ ਨਾਲ ਲੜਨਾ ਨਹੀਂ, ਇਕਬਾਲ ਯਕੀਨ ਕਰਨਾ ਨਹੀਂ। ਇਹੋ ਜਿਹੇ ਲੋਕਾਂ ਨਾਲ ਲੜਨਾ ਨਹੀਂ, ਇਕਬਾਲ ਯਕੀਨ ਕਰਨਾ ਨਹੀਂ। ਬਚ ਲੈ ਜਿਵੇਂ ਬਚਦਾ ਬਿਮਾਰੀ ਤੋਂ, ਫਾਸਲੇ ਮਾਸਕ ਲਾਉਣੇ ਪੈਂਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। Thank you.